ਕੋੜ ਤੋਂ, ਕੈਨੇਡਾ ਤੋਂ ਸੰਗਤ ਹੈ, ਇਹ ਵੀ ਆਪਦਾ ਇੱਥੇ ਲੰਗਰ ਲੈ ਕੇ ਆਏ ਨੇ ਤੇ ਸੇਵਾ ਕਰ ਰਹੇ ਨੇ ਅ, ਇੱਥੇ ਕਿਸਾਨ ਅੰਦੋਲਨ 'ਚ। ਹੁਣ ਇਹਨਾਂ ਨਾਲ ਗੱਲ ਕਰਦੇ ਹਾਂ, ਇਸ ਤੋਂ ਪਹਿਲਾਂ ਕਿ ਇਹਨਾਂ ਦੇ ਟਰੈਕਟਰ ਤੁਰ ਪੈਣ। ਹਾਂਜੀ ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਆਏ ਜੀ ਫਿਲੌਰ ਤੋਂ, ਜ਼ਿਲ੍ਹਾ ਜਲੰਧਰ ਹੈ ਸਾਡਾ ਤੇ ਫਿਲੌਰ ਦੇ ਕੋਲ ਛੋਟਾ ਜਿਹਾ ਪਿੰਡ ਹੈ ਸੁਲਤਾਨਪੁਰ।
ਅੱਛਾ ਅੱਛਾ ਅੱਛਾ
ਅਸੀਂ ਤੀਜਾ ਗੇੜਾ ਲੈ ਕੇ ਆਏ ਪਾਣੀ ਦਾ।
ਅੱਛਾ, ਤੁਸੀਂ ਪਾਣੀ ਸਪਲਾਈ ਕਰਦੇ ਹੋ?
ਹਾਂਜੀ, ਪੰਦਰਾਂ ਸੌ ਪੇਟੀ ਪੈਂਦੀ ਹੈ ਟਰਾਲੀ 'ਚ ਤੇ ਤੀਜਾ ਗੇੜਾ ਅਸੀਂ ਲੈ ਕੇ ਆਏ ਹਾਂ ਅੱਜ।
ਇਹ ਜਲ ਦੀ ਸੇਵਾ ਕਰ ਰਹੇ ਨੇ, ਪੇਟੀ ਬੰਦ ਜਲ ਲੈ ਕੇ ਆਉਂਦੇ ਨੇ। ਪੰਦਰਾਂ ਸੌ ਪੈਕੇਟ ਇੱਕ ਚ ਹੁੰਦੇ ਨੇ, ਪੰ- ਤਿੰਨ ਗੇੜੇ ਲਾ ਚੁੱਕੇ ਨੇ। ਪੰਤਾਲੀ ਸੌ ਪੈਕੇਟ ਇਹਨਾਂ ਨੇ ਪਾਣੀ ਦੀ ਸੇਵਾ ਕੀਤੀ ਹੈ। ਇਹ ਫਿਲੌਰ ਤੋਂ ਆਏ ਨੇ, ਜਲੰਧਰ ਜ਼ਿਲ੍ਹੇ ਤੋਂ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਡਿਸਕਵਰ ਪਲੱਸ ਸਿੰਘੂ ਬਾਰਡਰ ਤੁਹਾਨੂੰ ਦਿਖਾ ਰਿਹਾ ਸੱਚ, ਅਸਲੀ ਜ਼ਮੀਨੀ ਹਕੀਕਤ। ਫਿਲੌਰ ਤੋਂ ਆਈ ਸੰਗਤ ਜਾ ਰਹੀ ਹੈ ਟਰਾਲੀਆਂ ਜੋੜੇ ਵਾਪਸ, ਨਵਾਂ ਗੇੜਾ ਲੈਣ ਚੱਲੇ ਨੇ ਪਾਣੀ ਦਾ। ਲਗਾਤਾਰ ਇਹ ਪਾਣੀ ਦੀ ਸਪਲਾਈ ਇੱਥੇ ਕਾਇਮ ਰੱਖ ਰਹੇ ਨੇ।